ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
Channels Television's breaking news.
ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ। ਨਮਸਕਾਰ ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਐਸਕੇ ਸਕਸੈਨਾ ਦਾ ਪਿਆਰ ਭਰਾ ਨਮਸਕਾਰ। ਦੋਸਤੋ, ਅਸੀਂ ਗੱਲ ਕਰਾਂਗੇ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਜਲੰਧਰ ਸ਼ਹਿਰ ਦੀ ਗੱਲ ਕਰਾਂਗੇ। ਕਾਫੀ ਲੰਬੇ ਸਮੇਂ ਤੋਂ ਸਮਾਜ ਵਿੱਚ ਰਹਿ ਕੇ, ਰਾਜਨੀਤਿਕ ਵਿੱਚ ਰਹਿ ਕੇ ਜੋ ਆਮ ਜਨਤਾ ਦੀ ਸੇਵਾ ਕਰਦੇ ਰਹਿਣ। ਅਸੀਂ ਗੱਲ ਕਰਾਂਗੇ ਖਾਸ ਤੌਰ ਤੇ ਖਾਸ ਮੁਲਾਕਾਤ ਨਾਲ ਜਗਦੀਸ਼ ਰਾਜਾ ਜੀ ਨਾਲ, ਜੋ ਜਲੰਧਰ ਦੇ ਪਹਿਲਾਂ ਮੇਅਰ ਵੀ ਰਹੇ ਨੇ, ਲੰਬੇ ਸਮੇਂ ਤੋਂ ਜਨਤਾ ਦੀ ਸੇਵਾ ਵਿੱਚ ਰਹਿ ਕੇ ਜਨਤਾ ਦੇ ਦਿਲਾਂ ਵਿੱਚ ਰਾਜ ਵੀ ਕੀਤਾ। ਆਓ ਅਸੀਂ ਖਾਸ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ Aaj Tak Aamne Saamne ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ sir.
Thank you, thank you, ਧੰਨਵਾਦ ਜੀ। ਜੀ ਆਇਆਂ ਨੂੰ, ਜੀ ਆਇਆਂ ਨੂੰ।
ਸਰ, ਪਹਿਲਾਂ ਦੱਸੋ ਕਿ ਕਿਹੜੇ ਵਾਰਡ 'ਚ ਤੁਸੀਂ ਇਲੈਕਸ਼ਨ ਚੁਣਾਵ ਲੜ ਰਹੇ ਹੋ?
ਮੈਂ ਵਾਰਡ ਨੰਬਰ 64, ਜਿਹੜਾ ਮੇਰਾ ਪੁਰਾਣਾ ਵਾਰਡ ਹੈ। ਜੀ। ਦੋ ਵਾਰੀ ਉੱਥੇ ਮੈਂ ਇਲੈਕਸ਼ਨ ਪਹਿਲਾਂ ਕੰਟੈਸਟ ਕਰ ਚੁੱਕਾ। ਜੀ। ਉੱਥੇ ਤੀਸਰੀ ਵਾਰ ਫਿਰ ਇਲੈਕਸ਼ਨ ਲੜਨ ਜਾ ਰਿਹਾ ਵਾਰਡ ਨੰਬਰ 64। ਪਹਿਲੇ ਇਹ ਵਾਰਡ ਨੰਬਰ 48 ਸੀਗਾ।
ਜੀ, ਹੁਣ ਵਾਰਡ ਚੇਂਜ ਕਰਤੇ ਇਹਨਾਂ ਨੇ ਥੋੜ੍ਹੇ।
ਵਾਰਡ ਨੰਬਰ ਸਰਕਾਰ ਨੇ ਜਿਹੜੇ ਨਾ ਐਕਸਟੈਂਡ ਕਰਤੇ, ਪਹਿਲਾਂ 80 ਵਾਰਡ ਸੀਗੇ। ਜੀ। ਹੁਣ 85 ਵਾਰਡ ਹੋ ਗਏ ਨੇ। ਜੀ। ਉਹ 'ਚ ਮੇਰਾ ਵਾਰਡ 48 ਤੋਂ ਬਦਲ ਕੇ 64 ਨੰਬਰ ਹੋ ਗਿਆ।
ਸਰ, ਪਹਿਲੇ
This is Channels Television's breaking news.
ਪਹਿਲੇ ਵੀ ਤੁਸੀਂ ਆਪਣੀ ਉਹੀ ਵਾਰਡ ਚੋਂ ਲੜਦੇ ਰਹੇ?
ਹਾਂ, ਸੇਮ ਵਾਰਡ ਹੋਈ ਹੈ, ਥੋੜ੍ਹਾ ਜਿਹਾ ਐਡ ਕੀਤਾ, ਐਮਐਲਏ ਸਾਹਿਬ ਦੋ ਗਲੀਆਂ ਆਈਆਂ। ਜੀ। ਤੇ ਇੱਕ ਥੋੜ੍ਹਾ ਸਾਹਮਣਾ ਪਾਸਾ ਹੈ, ਤੇ ਬਾਕੀ ਮੇਰਾ ਵਾਰਡ ਉਹ ਸੇਮ ਪੁਰਾਣਾ ਹੀ ਹੈ।
ਜਿਹੜੇ ਤੁਸੀਂ ਪਹਿਲਾਂ ਵਾਰਡ ਚੋਂ ਲੜਦੇ ਰਹੇ ਹੋ, ਉਹ ਕਿਸ ਪਾਰਟੀ ਵੱਲੋਂ ਲੜਦੇ ਰਹੇ ਹੋ ਸਰ?
ਮੈਂ ਕਾਂਗਰਸ ਪਾਰਟੀ ਲੜਦਾ ਰਿਹਾ।
ਤੇ ਜਿੱਤ ਪ੍ਰਾਪਤ ਕਰਦੇ ਰਹੇ ਹੋ?
ਜਿੱਤ ਪ੍ਰਾਪਤ ਕਰਦਾ ਰਿਹਾ।
ਤੇ ਸਰ, ਆਖਿਰਕਾਰ ਜਿੱਤ ਪ੍ਰਾਪਤ ਕਰਦੇ ਰਹੇ ਹੋ, ਕਾਂਗਰਸ ਦੇ ਵਿੱਚ ਰਹਿ ਕੇ ਤੁਸੀਂ ਕਾਫੀ ਵੱਡਾ ਨਾਮ ਸ਼ਹਿਰ ਹੋਰ ਸਭ ਕੁਝ ਪ੍ਰਾਪਤ ਕੀਤਾ, ਤੇ ਆਮ ਆਦਮੀ ਪਾਰਟੀ ਜਾਣ ਦੀ ਕੀ ਨੌਬਤ ਆ ਗਈ ਸਰ?
ਆਮ ਆਦਮੀ ਨੇ ਪਾਲਿਸੀਆਂ ਮੈਨੂੰ ਉਹ ਬਹੁਤ ਪਸੰਦ ਨੇ। ਜੀ। ਜਿਵੇਂ ਉਹਨਾਂ ਨੇ ਮੁਹੱਲਾ ਕਲੀਨਿਕ ਬਣਾਈ ਹੈ, ਲੋਕਾਂ ਨੂੰ, ਗਰੀਬਾਂ ਨੂੰ ਦਵਾ ਦਾਰੂ ਜਿਹੜੀ ਹੈ, ਇਲਾਜ ਜਿਹੜਾ ਉਹ ਫ੍ਰੀ ਮਿਲ ਰਿਹਾ। ਇਸ ਕਰਕੇ ਮੈਂ ਪ੍ਰਭਾਵਿਤ ਹੋਇਆ ਉਹਨਾਂ। ਜੀ। ਫਿਰ ਇਹਨਾਂ ਦਾ ਸਕੂਲਾਂ ਦੇ ਸਕੂਲ ਇਹਨਾਂ ਨੇ ਬਹੁਤ ਵਧੀਆ ਬਣਾਏ ਨੇ, ਐਮੀਨੈਂਸ ਸਕੂਲ ਬਣਾਏ ਨੇ, ਸਕੂਲਾਂ ਦਾ ਬਹੁਤ ਸੁਧਾਰ ਹੋਇਆ। ਸਾਡੇ ਆਉਣ ਵਾਲੀ ਪੀੜ੍ਹੀਆਂ ਦਾ ਇਹਦੇ 'ਚ ਬਹੁਤ ਸੁਧਾਰ ਹੋਏਗਾ, ਬਹੁਤ ਲੋਕਾਂ ਗਰੀਬਾਂ ਨੂੰ ਫਾਇਦਾ ਮਿਲੇਗਾ। ਜੀ। ਤੇ ਹੁਣ ਜਲਦੀ ਮੈਨੂੰ ਪਤਾ ਲੱਗਿਆ ਕਿ 1100 ਰੁਪਏ ਜਿਹੜਾ ਭੈਣਾਂ ਨੂੰ ਸ਼ਗਨ ਦੇ ਤੌਰ ਤੇ ਦੇਣ ਜਾ ਰਹੇ ਨੇ। ਜੀ। ਇਹਨਾਂ ਦੀਆਂ ਪਾਲਿਸੀਆਂ ਤੋਂ ਪ੍ਰਭਾਵਿਤ ਹੁੰਦੇ ਮੈਂ ਆਮ ਆਦਮੀ ਜੁਆਇਨ ਕੀਤੀ।
ਸਰ, ਕਾਂਗਰਸ ਨੇ ਕੋਈ ਇੱਦਾਂ ਦੀ ਪਾਲਿਸੀ ਨਹੀਂ ਲਿਆਂਦੀਆਂ? ਕਾਂਗਰਸ ਨੇ ਕੋਈ ਨਹੀਂ ਕੀਤਾ ਇੱਦਾਂ ਦਾ ਕੁਝ ਕੰਮ ਕੀਤਾ?
ਨਹੀਂ, ਪਹਿਲਾਂ ਅੱਜ ਤੱਕ ਕਦੀ ਆਈ ਨਹੀਂ, ਇਹ ਪਹਿਲੀ ਵਾਰ ਪਾਲਿਸੀ ਆਮ ਆਦਮੀ ਨੇ ਲੈ ਕੇ ਆਈ ਆ।
ਜੀ।
ਤੁਹਾਡੇ ਵਾਰਡ ਦੇ ਵਿੱਚ ਕਿਹੜੀਆਂ ਕਮੀਆਂ ਪੇਸ਼ੀਆਂ ਲੱਗਦੀਆਂ ਤੁਹਾਨੂੰ ਕੋਈ, ਜਿਹੜੀਆਂ ਹੁਣ 2 ਸਾਲਾਂ ਵਿੱਚ ਨਹੀਂ ਹੋਈਆਂ, ਹੁਣ ਤੁਸੀਂ ਆ ਕੇ ਕਰਵਾ ਸਕਦੇ ਹੋ? ਖਾਸ ਕਮੀਆਂ ਕੀ ਲੱਗਦੀਆਂ ਤੁਹਾਨੂੰ?
ਨਹੀਂ, ਮੇਰੇ ਵਾਰਡ ਜਿਹੜੇ ਪੂਰੀ ਤਰ੍ਹਾਂ ਡਿਵੈਲਪ ਨੇ। ਜੀ। ਫਿਰ ਵੀ ਕੋਈ ਕਮੀ ਪੇਸ਼ੀ ਜਿਹੜੀ ਹੋਏਗੀ, ਮੈਂ ਨਾਲ ਦੀ ਨਾਲ ਪਹਿਲ ਦੇ ਆਧਾਰ ਤੇ ਠੀਕ ਕਰਾਵਾਂਗਾ। ਜੀ। ਮੇਰੇ ਵਾਰਡ ਬਿਲਕੁਲ ਠੀਕ ਹੈ।
ਸਰ, ਤੁਹਾਡਾ ਵਾਰਡ ਕਿੱਥੋਂ ਲੈ ਕੇ ਕਿੱਥੋਂ ਕਿੱਥੋਂ ਤੱਕ ਹੈ, ਜਨਤਾ ਜਾਣਨਾ ਚਾਹੁੰਦੀ ਹੈ।
ਮੇਰਾ ਵਾਰਡ ਆਦਰਸ਼ ਨਗਰ ਤੋਂ ਸ਼ੁਰੂ ਹੁੰਦਾ, ਆਦਰਸ਼ ਨਗਰ ਤੋਂ ਬਾਅਦ ਨਿਊ ਵਿਜੇ ਨਗਰ ਆ ਜਾਂਦਾ, ਨਿਊ ਵਿਜੇ ਤੋਂ ਬਾਅਦ ਆ ਜਾਂਦਾ ਗੁਜਰਾਲ ਨਗਰ, ਗੁਜਰਾਲ ਨਾਲ ਹੀ ਦਿਆਲ ਨਗਰ, ਦਿਆਲ ਨਗਰ ਤੋਂ ਬਾਅਦ 10 ਨੰਬਰ ਗਲੀ ਤੱਕ ਟੈਗੋਰ ਨਗਰ ਪੂਰਾ ਆ ਜਾਂਦਾ। ਕੁਛ ਜਿਹੜੇ ਸਾਡੇ ਮਾਨਯੋਗ ਐਮਐਲਏ ਰਮਨ ਅਰੋੜਾ ਦੀਆਂ ਦੋ ਗਲੀਆਂ, ਜੀ, ਉਹ ਅਸ਼ੋਕ ਨਗਰ 'ਚ, ਉਹ ਵੀ ਵਿੱਚ ਨਾਲ ਆਈਆਂ।
ਤੇ ਸਰ, ਟੋਟਲ ਕਿੰਨੀ ਵੋਟ ਹੈਗੀ ਹੈ?
ਇਹ ਤਕਰੀਬਨ 6500 ਦੇ ਕਰੀਬ ਹੈ ਜੀ।
6500 ਦੇ ਕਰੀਬ। ਹਾਂ। 6500 ਦੇ ਕਰੀਬ ਵੋਟ ਨੇ। ਅਜੇ ਤੱਕ ਇਸ ਵਾਰਡ ਨੇ, ਰਾਜਾ ਸਾਹਿਬ ਨੇ ਹਰ ਤਰ੍ਹਾਂ ਦੇ ਜੋ ਵਾਰਡ ਤੋਂ ਪਾਰਟੀ ਕੋਈ ਵੀ ਹੋਏ ਕੰਮ ਕਰਾਉਂਦੇ ਰਹੇ ਨਾ, ਵਾਰਡ 'ਚ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ। ਸਰ, ਸੀਵਰੇਜ ਨੂੰ ਲੈ ਕੇ ਕੋਈ ਸਮੱਸਿਆ ਨਹੀਂ ਆਉਂਦੀ ਤੁਹਾਡੇ ਵਾਰਡ 'ਚ ਕਦੀ?
ਬਿਲਕੁਲ, ਸੀਵਰੇਜ ਦੀ 1% ਵੀ ਸਮੱਸਿਆ ਨਹੀਂ ਹੈ ਜੀ। ਜੀ। 1% ਵੀ ਨਹੀਂ।
ਜੀ, ਜਿਵੇਂ ਕਿ ਬਾਰਿਸ਼ ਹੁੰਦੀ ਹੈ ਤੇ ਗੰਦਾ ਪਾਣੀ ਬੈਕ ਮਾਰਨਾ ਸ਼ੁਰੂ ਕਰ ਦਿੰਦੇ ਆ।
ਕੋਈ ਏਦਾਂ ਦੀ ਟੋਟਲ ਏਰੀਆ 'ਚ ਨਹੀਂ ਪ੍ਰੋਬਲਮ, ਕੋਈ ਨਹੀਂ।
ਕੋਈ ਨਹੀਂ ਪ੍ਰੋਬਲਮ?
ਕੋਈ ਪ੍ਰੋਬਲਮ ਨਹੀਂ।
ਤੁਹਾਡਾ ਵਾਰਡ ਵਾਸੀਆਂ ਨੂੰ ਤੁਹਾਡੇ ਵੱਲੋਂ ਕੀ ਅਪੀਲ ਹੈ ਸਰ?
ਵਾਰਡ ਵਾਸੀਆਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿੱਦਾਂ ਆਮ ਆਦਮੀ ਜਿਹੜੇ ਪਾਲਿਸੀਆਂ ਨੇ, ਜਿੱਦਾਂ ਗਰੀਬਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਮਿਲ ਰਿਹਾ, ਬਿੱਲ ਨਹੀਂ ਆ ਰਿਹਾ। ਅੱਜ ਗਰੀਬ ਨੂੰ ਇਸ ਗੱਲ ਦਾ ਬਹੁਤ ਵੱਡਾ ਰਿਲੀਫ ਹੈ। ਗਰੀਬ ਆਦਮੀਆਂ ਵਾਸਤੇ ਜਿਹੜੇ ਸਕੂਲ ਇਹਨੇ ਵਧੀਆ ਬਣਾਏ ਆ, ਉਹਦੇ ਵਾਸਤੇ ਜਿਹੜਾ ਇਹਨਾਂ ਨੇ ਇਲਾਜ ਫ੍ਰੀ ਕਰਾਇਆ, ਉਹ ਜਿਹੜਾ ਹੁਣ 1100 ਦੇਣ ਜਾ ਰਹੇ ਨੇ, ਜੀ, ਜੀ, ਉਹਦੇ ਕਰਕੇ ਮੈਂ ਇਹਨਾਂ ਤੋਂ ਲੋਕਾਂ ਨੂੰ ਕਹੂੰਗਾ, ਇਸ ਗੱਲਾਂ ਨੂੰ ਦੇਖਦੇ ਹੋਏ ਆਪਾਂ ਨੂੰ ਆਮ ਆਦਮੀ ਜਿਹੜੇ ਦੁੱਖ ਸੁੱਖ ਦੇ ਸਾਥੀ ਆ, ਜੀ। ਇਸ ਕਰਕੇ ਮੈਨੂੰ ਵੋਟ ਪਾ ਕੇ ਮੈਨੂੰ ਕਾਮਯਾਬ ਕਰੋ। ਜੀ। ਔਰ ਆਮ ਆਦਮੀ ਆਉਣ ਵਾਲੇ ਫਿਊਚਰ ਜਿਹੜਾ ਸਾਡੇ ਲੋਕਾਂ ਨਾਲ, ਗਰੀਬਾਂ ਨਾਲ ਖਾਸ ਕਰਕੇ ਖੜੀ ਆ, ਤੇ ਆਮ ਆਦਮੀ ਵੋਟ ਪਾਉਣੀ ਚਾਹੀਦੀ ਆ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹੋਊਂਗਾ ਵੀ ਇੱਕ ਵਾਰੀ ਫੇਰ ਮੈਨੂੰ ਇਸ ਵਾਰਡ ਤੋਂ ਮੌਕਾ ਦੇਣ। ਜੀ। ਮੈਂ ਪੂਰੀ ਤਨਦੇਹੀ ਨਾਲ ਇਸ ਇਲਾਕੇ 'ਚ ਪੂਰਾ ਕੰਮ ਕਰੂੰਗਾ।
ਵੈਸੇ ਤਾਂ ਰਾਜਾ ਸਾਹਿਬ, ਤੁਹਾਨੂੰ ਤੇ ਕਾਮਯਾਬ ਕਰਨ ਦੀ ਲੋੜ ਹੀ ਨਹੀਂ, ਤੁਸੀਂ ਪਹਿਲਾਂ ਵੀ ਕਾਮਯਾਬ ਹੋ। ਚਲੋ ਹੁਣ ਜਨਤਾ ਕੋਲ ਤੁਸੀਂ ਆਪਣੀ ਨਮਰਤਾ ਦੇ ਨਾਲ ਸਹਿਯੋਗ ਮੰਗਦੇ ਹੋ, ਕਿਉਂਕਿ ਤੁਸੀਂ ਜਿੱਥੇ ਵੀ ਰਹੇ ਹੋ, ਜਿੱਥੇ ਵੀ ਖੜੇ ਹੋਏ ਹੋ, ਆਮ ਜਨਤਾ ਦੇ ਤੁਸੀਂ ਸਾਰੇ ਕੰਮ ਕਰਨਾ ਹੈ। ਰਲ ਮਿਲ ਕੇ ਜੋ ਪੂਰੇ ਜਲੰਧਰ ਸ਼ਹਿਰ ਨੂੰ ਜੋ ਤੁਸੀਂ ਕੀਤਾ ਸੀ, ਉਹ ਤੁਹਾਡੇ ਤੋਂ ਬਾਅਦ ਅਜੇ ਤੱਕ ਨਹੀਂ ਹੋਇਆ। ਉਮੀਦ ਹੈ ਕਿ ਤੁਸੀਂ ਹੁਣ ਇੱਥੇ ਇਸ ਪਾਰਟੀ ਵਿੱਚ ਆ ਕੇ ਵੀ ਕੋਈ ਅੱਗੇ ਨਵੀਆਂ ਰਾਜਨੀਤੀਆਂ ਨੀਤੀਆਂ ਲਾਓਗੇ। ਸਰ, ਕੁਝ ਦਿਨ ਪਹਿਲਾਂ, ਦੋਵਾਂ ਚਾਰਾਂ ਦਿਨਾਂ ਦੇ ਵਿੱਚ ਪਹਿਲਾਂ ਜਿਹੜੀਆਂ ਲਿਸਟਾਂ ਰਿਲੀਜ਼ ਹੋਈਆਂ ਸੀ, ਉਹਨਾਂ ਲਿਸਟਾਂ ਦੇ ਵਿੱਚ ਤੁਹਾਡਾ ਨਾਮ ਕਿਤੇ ਰਹਿ ਗਿਆ ਸੀ। ਕੀ ਕਾਰਨ ਸੀ ਸਰ?
ਉਹ ਮੇਰੀ ਸਮਝ 'ਚ ਕਲੈਰੀਕਲ ਮਿਸਟੇਕ ਸੀ, ਜਿਹੜੀ ਉਹਨਾਂ ਲਿਸਟ ਜਾਰੀ ਕੀਤੀ ਸੀ, ਉਹ within half an hour delete ਕਰਤੀ ਸੀ। ਜੀ। ਫਿਰ ਉਹਨਾਂ ਨੇ ਲੇਟ ਆਵਰ ਜਿਹੜਾ 4 ਕੁ ਘੰਟੇ ਬਾਅਦ ਉਹ ਲਿਸਟ ਫਾਈਨਲ ਇਸ਼ੂ ਕੀਤੀ ਸੀ, ਉਹਦੇ 'ਚ ਸਾਡੇ ਦੋਨਾਂ ਦਾ, ਮੇਰਾ ਨਾਮ, ਜੀ, ਮੇਰੀ ਵਾਈਫ ਲਲਿਤਾ ਰਾਜਾ ਨਾਮ ਸ਼ਾਮਲ ਸੀ।
ਜੀ, ਤੇ ਉਹ ਟੈਕਨੀਕਲ ਕਰਕੇ ਅਸੀਂ ਕਹਿ ਸਕਦੇ ਹਾਂ।
ਟੈਕਨੀਕਲ ਪ੍ਰੋਬਲਮ ਸੀ ਉਹ 'ਚ।
ਤੇ ਉਹ ਤੁਹਾਡੀ ਲਿਸਟ ਜਿਹੜਾ ਸੀ, ਤੁਹਾਡੀ ਵਾਰਡ ਦੇ ਵਿੱਚੋਂ ਸੁਣਨ ਚ ਰਾਜੂ ਮੈਦਾਨ ਸਾਹਿਬ ਵੀ ਲੜਨ ਦੀ ਕੋਸ਼ਿਸ਼ ਕਰ ਰਹੇ, ਮਗਰ ਉਹਨਾਂ ਦਾ ਨਾਮ ਕਿਤੇ ਨਾ ਕਿਤੇ ਮੈਂਸ਼ਨ ਨਹੀਂ ਕੀਤਾ। ਉਹਨਾਂ ਵੀ ਕਾਫੀ ਲੰਬੇ ਸਮੇਂ ਤੋਂ ਆਪ ਵਿੱਚ ਕਾਫੀ ਮਿਹਨਤ ਕੀਤੀ ਹੈ, ਉਹ ਵੀ ਕੋਈ ਕਾਰਨ ਰਿਹਾ ਸਰ?
ਨਹੀਂ, ਕੋਈ ਇਦਾਂ ਦਾ ਕਾਰਨ ਨਹੀਂ। ਰਾਜੂ ਮੈਦਾਨ ਜੀ ਮੇਰੇ ਨਾਲ ਹੈ, ਮੇਰੇ ਨਾਲ ਕੰਧੇ ਨਾਲ ਕੰਧਾ ਲਾ ਕੇ ਚੱਲ ਰਹੇ ਨੇ। ਜੀ। ਅਸੀਂ ਇਕੱਠੇ ਹੀ ਇਲੈਕਸ਼ਨ ਕੰਟੈਸਟ ਕਰ ਰਹੇ ਹਾਂ। ਜੀ। ਰਮਨ ਅਰੋੜਾ ਜੀ ਮੇਰੇ ਨਾਲ ਹੈ, ਉਹਨਾਂ ਦੇ ਸੰਧੀ ਰਾਜੂ ਮੈਦਾਨ ਜੀ ਬਿਲਕੁਲ ਮੇਰੇ ਨਾਲ, ਦਿਨ ਰਾਤ ਮੇਰੇ ਨਾਲ ਕੰਮ ਕਰ ਰਹੇ ਹੈ।
ਮੇਅਰ ਦੀ ਗੱਲ ਕਰੀਏ, ਮੇਅਰ ਕੀ ਲੱਗਦਾ ਤੁਹਾਨੂੰ ਕਿ ਕਾਂਗਰਸ ਜਾਂ ਬੀਜੇਪੀ ਤੋਂ ਜਾਂ ਆਪ ਦਾ ਮੇਅਰ ਬਣਨ ਜਾਏਗਾ?
ਮੇਰੀ ਸਮਝ 'ਚ ਆਪ ਦਾ ਮੇਅਰ ਬਣੇਗਾ, ਕਿਉਂਕਿ ਅੱਜ ਲੋਕ ਸਾਰੇ ਆਮ ਆਦਮੀ ਜੁੜੇ ਹੋਏ ਨੇ, ਆਮ ਆਦਮੀ ਸਰਕਾਰ ਹੈ, ਆਮ ਆਦਮੀ ਦਾ ਹੀ ਮੇਅਰ ਬਣੇਗਾ।
ਸਰ, ਕਿਤੇ ਨਾ ਕਿਤੇ ਸਰਕਾਰ ਵੱਲੋਂ ਤੁਹਾਨੂੰ ਆਸ਼ਵਾਸਨ ਕਿਸੇ ਤਰ੍ਹਾਂ ਦਾ ਦਿੱਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਚੁਣਾਵ ਦੇ ਆਮ ਆਦਮੀ ਪਾਰਟੀ ਅੱਛੇ ਤਰੀਕੇ ਨਾਲ ਜਿੱਤ ਪ੍ਰਾਪਤ ਕਰਦੀ ਹੈ ਤਾਂ ਤੁਹਾਡੀ ਮੇਅਰ ਦੀ ਕੁਰਸੀ ਕਿਤੇ ਨਾ ਕਿਤੇ ਤੁਹਾਨੂੰ ਬਿਠਾਇਆ ਜਾ ਸਕਦਾ?
ਨਹੀਂ, ਇਸ ਤਰ੍ਹਾਂ ਦਾ ਕੋਈ ਆਸ਼ਵਾਸਨ ਨਹੀਂ ਹੈ ਜੀ।
ਜੀ ਜੀ।
ਬਿਲਕੁਲ ਨਹੀਂ। ਉਹ ਤੇ ਪਾਰਟੀ ਲੈਵਲ ਤੇ ਪਾਰਟੀ ਨੇ ਫੈਸਲਾ ਕਰਨਾ ਕਿਸ ਨੂੰ ਮੇਅਰ ਬਣਾਉਣਾ।
ਜੀ ਸਰ, ਕੀ ਲੱਗਦਾ ਕਿ ਕਾਂਗਰਸ ਨੇ, ਬੀਜੇਪੀ ਨੇ ਕੁਛ ਏਦਾਂ ਦੇ ਕੰਮ ਨਹੀਂ ਕੀਤੇ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਫਿਰ ਤੋਂ ਅੱਗੇ ਖੜੀ ਹੋ ਗਈ?
ਇਹ ਜਿਹੜੇ ਕੰਮ ਮੈਂ ਤੁਹਾਨੂੰ ਦੱਸਿਆ ਕਿ ਜਿੱਦਾਂ ਮੁਹੱਲਾ ਕਲੀਨਿਕ ਹੈ, ਮੈਡੀਕਲ ਦਾ ਜਿਹੜਾ ਹੈ, ਇਹ ਕੋਈ ਪਾਰਟੀ ਪਹਿਲਾਂ ਇਸ ਤੋਂ ਨਹੀਂ ਕਰ ਸਕੀ।
ਜੀ। ਜੀ।
ਜਿਹੜਾ ਸਕੂਲਾਂ ਦਾ ਸੁਧਾਰ ਹੈ, ਪਹਿਲਾਂ ਕੋਈ ਪਾਰਟੀ ਨਹੀਂ ਕਰ ਸਕੀ। ਜਿਹੜਾ 1100 ਦੇਣ ਜਾ ਰਹੇ ਨੇ, ਹੁਣ ਇਮੀਡੀਏਟ ਦੇਣ ਜਾ ਰਹੇ ਨੇ।
ਜੀ।
ਮੈਂ ਪਿੱਛੇ ਕੇਜਰੀਵਾਲ ਦਾ ਬਿਆਨ ਪੜ੍ਹਿਆ ਸੀ।
ਜੀ ਜੀ।
ਇਹ ਵੀ ਕੋਈ ਪਾਰਟੀ ਅਜੇ ਤੱਕ ਨਹੀਂ ਦੇ ਸਕੀ। ਇਹ ਵੀ ਬੜਾ ਵੱਡਾ ਲੇਡੀਜ਼ ਨੂੰ, ਧੀਆਂ ਭੈਣਾਂ ਨੂੰ ਬਹੁਤ ਵੱਡਾ ਰਿਲੀਫ ਹੈ ਜਿਹੜਾ 1100 ਉਹਨਾਂ ਦੇ ਅਕਾਊਂਟ 'ਚ ਆਉਣ ਜਾ ਰਿਹਾ।
ਜੀ। ਮੇਅਰ ਸਾਹਿਬ, ਜਦੋਂ ਤੁਸੀਂ ਕਾਂਗਰਸ 'ਚ ਸੀ, ਮੈਂ ਕਾਫੀ ਤੁਹਾਡੇ ਨਾਲ ਵਿੱਚ ਮੁਲਾਕਾਤ ਵੀ ਹੁੰਦੀ ਰਹੀ, ਉਦੋਂ ਜਲੰਧਰ ਦੇ ਹਾਲਾਤ ਬਹੁਤ ਵਧੀਆ ਸਾਫ਼ ਸੁਥਰੇ ਸੀ, ਸਫਾਈ, ਕੂੜੇ ਡੰਪ ਕਿਤੇ ਕਦੀ ਵੀ ਲੱਗੇ ਨਹੀਂ ਸੀ। ਪਰ ਹੁਣ ਕੁਝ ਸਮੇਂ ਦੇ ਵਿੱਚੋਂ ਕੂੜੇ ਦੇ ਡੰਪ, ਕੂੜੇ ਦੇ ਢੇਰ ਥਾਂ ਥਾਂ ਲੱਗੇ ਹੋਏ ਨੇ। ਕਾਰਪੋਰੇਸ਼ਨ ਇਹਨਾਂ ਵੱਲ ਧਿਆਨ ਹੀ ਨਹੀਂ ਦੇ ਰਹੀ ਸਰ।
ਅਸੀਂ ਪਹਿਲ ਦੇ ਆਧਾਰ ਤੇ ਜਿਹੜੇ ਡੰਪ ਥਾਂ ਥਾਂ ਲੱਗੇ ਨੇ, ਜਿੱਥੇ ਵੀ ਕੋਈ ਹੈਗੇ ਨੇ।
ਜੀ।
ਵੈਸੇ ਮੇਰੇ ਵਾਰਡ 'ਚ ਕੋਈ ਥਾਂ ਦਾ ਡੰਪ ਨਹੀਂ ਹੈ।
ਜੀ।
ਜਿਹੜਾ ਕੋਈ ਡੰਪ ਹੈ ਵਾ, ਜਿਸ ਤਰ੍ਹਾਂ ਫੁੱਟਬਾਲ ਚੌਂਕ ਦੇ ਕੋਲ ਹੈ ਜਾਂ ਮੇਰੇ ਟੀਵੀ ਸਟੂਡੀਓ ਸਾਹਮਣੇ ਹੈ, ਇਹਨੂੰ ਬਹੁਤ ਛੇਤੀ ਅਸੀਂ ਇੱਥੋਂ ਬਦਲ ਰਹੇ ਹਾਂ, ਖਤਮ ਕਰ ਰਹੇ ਹਾਂ।
ਸਰ, ਪਹਿਲਾਂ ਰਾਤ ਨੂੰ 10 ਵਜੇ, 11 ਵਜੇ, 12 ਵਜੇ ਕੋਈ ਵੀ ਭੈਣ ਭਰਾ ਆਪਣੇ ਬੱਚਿਆਂ ਦੇ ਨਾਲ ਸ਼ਹਿਰ ਦੇ ਵਿੱਚ ਆਰਾਮ ਨਾਲ ਘੁੰਮਦਾ ਸੀ। ਹੁਣ ਕੁਝ ਸਮੇਂ ਦੇ ਵਿੱਚੋਂ ਉਹ ਡਰ ਜਿਹਾ ਲੋਕਾਂ 'ਚ ਪੈਦਾ ਹੋਇਆ, ਸਨੈਚਰ, ਕ੍ਰਾਈਮ ਦਿਨ ਬ ਦਿਨ ਵੱਧਦਾ ਜਾ ਰਿਹਾ, ਉਹਨੂੰ ਨਕੇਲ ਕਿਸ ਤਰੀਕੇ ਨਾਲ ਪਾਓਗੇ ਤੁਸੀਂ?
ਨਹੀਂ, ਇਹ ਗਵਰਨਮੈਂਟ ਦਾ ਕੰਮ ਹੈ, ਇਸ ਦੇ ਛੇਤੀ ਨਕੇਲ ਪੈ ਰਹੀ ਹੈ, ਕੋਈ ਅੱਗੇ ਨਾਲੋਂ ਕਾਫੀ ਕੰਟਰੋਲ ਹੈ।
ਜੀ।
ਤੇ ਇਹ ਆਉਣ ਵਾਲੇ ਜਿਹੜੀ ਸ਼ਿਕਾਇਤ ਲੋਕਾਂ ਦੀ ਖਤਮ ਹੋ ਜਾਏਗੀ।
ਤੁਸੀਂ ਆਪਣੇ ਵਾਰਡ ਨੂੰ ਕੈਮਰੇ 'ਚ ਕੈਦ ਕੀਤਾ ਹੋਇਆ, ਅਲੱਗ-ਅਲੱਗ ਜਗ੍ਹਾ ਤੇ ਕੈਮਰੇ ਲਗਾਏ ਹੋਏ ਕਿ ਲੱਗਣਗੇ ਅੱਗੇ ਕਿਤੇ?
ਸਰਕਾਰ ਨੇ ਕੈਮਰੇ ਲਗਾਏ ਆ, ਅਜੇ ਫੰਕਸ਼ਨ ਨਹੀਂ ਕਰ ਰਹੇ, ਆਪਰੇਟ ਨਹੀਂ ਹੋ ਰਹੇ, ਜਲਦੀ ਹੋਣ ਜਾ ਰਹੇ ਜੀ।
ਪ੍ਰਸ਼ਾਸਨ ਕਿਸੇ ਨਾ ਕਿਤੇ, ਪੁਲਿਸ ਪ੍ਰਸ਼ਾਸਨ ਕ੍ਰਾਈਮ ਨੂੰ ਰੋਕਣ 'ਚ ਕਿਤੇ ਨਾਕਾਮ ਨਜ਼ਰ ਆ ਰਹੀ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਪੁਲਿਸ ਆਪਣਾ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਸਾਡੇ ਇਲਾਕੇ 'ਚ ਇਦਾਂ ਦੀ ਕੋਈ ਗੱਲ ਨਹੀਂ ਹੈ। ਉਹ ਪੁਲਿਸ ਪੂਰੀ ਡਿਊਟੀ ਕਰ ਰਹੀ ਹੈ।
ਜੀ ਸਰ, ਚੱਲਦੇ ਚੱਲਦੇ ਦੋਸਤੋ, ਫਿਰ ਕੋਈ ਜਗਦੀਸ਼ ਰਾਜਾ ਜੀ ਨੇ ਆਪਣੀਆਂ ਦਿਲ ਦੀਆਂ ਗੱਲਾਂ ਜਨਤਾ ਦੇ ਸਾਹਮਣੇ ਪੇਸ਼ ਕੀਤੀਆਂ ਕਿ ਕਿਸੇ ਤਰੀਕੇ ਨਾਲ ਪਹਿਲਾਂ ਵੀ ਜਗਦੀਸ਼ ਰਾਜਾ ਜੀ ਆਮ ਜਨਤਾ ਦੇ ਹੱਕ ਵਿੱਚ ਖੜੇ ਸੀ, ਕੰਮ ਕਰਾਉਂਦੇ ਰਹੇ ਸੀ, ਹੁਣ ਵੀ ਖੜੇ ਨੇ, ਹੁਣ ਵੀ ਕੰਮ ਕਰਾਉਂਦੇ ਰਹਿਣਗੇ। ਉਮੀਦ ਹੈ ਕਿ ਇਸ ਪ੍ਰੋਗਰਾਮ ਦੇ ਲਈ ਤੁਸੀਂ ਸਾਰਿਆਂ ਦਾ ਧੰਨਵਾਦ। ਸਰ, ਇਹ ਕਿਸ ਤਰੀਕੇ ਨਾਲ ਹੁਣ ਜਨਤਾ ਦੇ ਵਿੱਚ ਤੁਸੀਂ ਆਪਣੇ ਵਾਰਡ ਨੂੰ ਅਪੀਲ ਕੀ ਕਰਦੇ ਹੋ?
ਮੈਂ ਵਾਰਡ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਜਿਹੜੀਆਂ ਗਵਰਨਮੈਂਟ ਦੀਆਂ ਪਾਲਿਸੀਆਂ ਵਾ, ਜਿੱਦਾਂ ਮੈਂ ਬਾਰ-ਬਾਰ ਰਿਪੀਟ ਕਰ ਰਿਹਾ ਕਿ ਜਿਹੜਾ ਸਕੂਲ ਐਮੀਨੈਂਸ ਜਿਹੜੇ ਬਣਾਏ ਆ, ਸਕੂਲ ਮਾਡਰਨ ਸਕੂਲ ਬਣਾਏ ਆ ਗਰੀਬਾਂ ਵਾਸਤੇ, ਸਟੈਂਡਰਡ ਬਣਾਇਆ, ਜਿਸੇ ਤਰ੍ਹਾਂ ਆਮ ਆਦਮੀ ਕਲੀਨਿਕ ਜਿਹੜੀ ਬਣਾਈ ਹੈ, ਗਰੀਬਾਂ ਨੂੰ ਉਹ 'ਚ ਬੜੀ ਰਾਹਤ ਮਿਲ ਰਹੀ ਹੈ। ਜਿਹੜਾ 1100 ਰੁਪਏ ਦੇਣ ਜਾ ਰਿਹਾ, ਇਹ ਲੋਕ ਜਿਹੜਾ ਬਿਜਲੀ ਬਿੱਲ ਲੋਕਾਂ ਨੂੰ ਨਹੀਂ ਆ ਰਹੇ, ਇਹ ਲੋਕ ਇੱਥੇ ਸਾਰੀਆਂ ਪਾਲਿਸੀਆਂ। ਇਸ ਵਾਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇਹ ਸਰਕਾਰ ਦੇ ਹੋਰ ਅੱਗੋਂ ਵੀ ਜਿਹੜੇ ਵੀ ਆ, ਜੀ, ਜਿਹੜੇ ਵੀ ਕੰਮ ਕਰਨ ਜਾ ਰਹੇ, ਉਹ ਲੋਕਾਂ ਦੇ ਹਿੱਤ ਦੇ ਕੰਮ ਹੈ, ਸਾਰੀ ਦੁਨੀਆ ਦੇ ਹਿੱਤ ਦੇ ਕੰਮ ਕਰ ਰਹੇ ਨੇ। ਜੀ। ਇਸ ਵਾਰ ਮੈਂ ਇੱਕ ਵਾਰ ਫੇਰ ਅਪੀਲ ਕਰਦਾ ਕਿ ਮੈਨੂੰ ਵੋਟ ਪਾ ਕੇ ਇੱਕ ਮੈਂਬਰ ਬਣਾਓ ਕਾਰਪੋਰੇਸ਼ਨ ਦਾ। ਜੀ। ਔਰ ਸਰਕਾਰ ਦੇ ਆਪਾਂ ਹੱਥ ਮਜ਼ਬੂਤ ਕਰੀਏ, ਜੀ, ਤੇ ਸਰਕਾਰ ਸਾਡੇ ਹਿੱਤ 'ਚ ਕੰਮ ਕਰ ਸਕੇ।
ਅੱਛਾ ਸਰ, ਇੱਕ ਲਾਸਟ ਸਵਾਲ ਚੱਲਦੇ ਤੇ, ਜਿਹੜੇ ਕਾਰਪੋਰੇਸ਼ਨ ਸਫਾਈ ਕਰਮਚਾਰੀ ਹੁੰਦੇ ਆ, ਉਹਨਾਂ ਦੀ ਡਿਊਟੀ ਕਿੰਨੇ ਤੋਂ ਕਿੰਨੇ ਹੁੰਦੀ ਹੈ ਸਰ?
ਉਹਨਾਂ ਦੇ ਦੋ ਬੀਟਾਂ ਹੁੰਦੀਆਂ, ਇੱਕ ਸਵੇਰੇ ਉਹ 7 ਵਜੇ ਤੋਂ ਸ਼ੁਰੂ ਕਰ ਲੈਂਦੇ ਆ, ਜੀ, ਸਰਦੀਆਂ 'ਚ 8 ਵਜੇ ਸ਼ੁਰੂ ਕਰ ਲੈਂਦੇ ਆ। ਜੀ। ਉਹ ਦੁਪਹਿਰ ਤੱਕ 12 ਵਜੇ ਤੱਕ ਕੰਮ ਕਰਦੇ ਆ, ਫਿਰ ਇੱਕ 2 ਵਜੇ ਸ਼ੁਰੂ ਹੁੰਦੀ ਹੈ, ਫਿਰ 5 ਵਜੇ ਤੱਕ ਕੰਮ ਕਰਦੇ ਆ ਜੀ।
ਸਰ, ਆਲਮੋਸਟ ਦੇਖੇ ਕਿ ਸਫਾਈ ਕਰਮਚਾਰੀ ਜਿਹੜੇ ਸਫਾਈ ਵੱਲ ਘੱਟ ਧਿਆਨ ਦਿੰਦੇ ਨੇ, ਸਿਰਫ ਬੀਟ ਸਵੇਰ ਨੂੰ ਲਗਾਈ ਹੁੰਦੀ ਹੈ, ਉਹ ਵੀ ਉਹਨਾਂ ਨੇ ਅੱਗੇ ਆਪਣੇ ਵਰਕਰ 5-5 ਹਜ਼ਾਰ ਤੇ ਰੱਖੇ ਹੁੰਦੇ ਆ, ਸਫਾਈ ਨੂੰ ਨਹੀਂ ਲੈ ਕੇ। ਇਨ ਫਿਊਚਰ ਤੁਹਾਨੂੰ ਵੀਰਾ ਇਹ ਮਿਲਦਾ ਵਾ ਸਮਾਂ ਤੇ ਇਹਨਾਂ ਚੀਜ਼ਾਂ ਨੂੰ ਨਕੇਲ ਪਾਈ ਜਾਵੇਗੀ ਸਰ, ਪ੍ਰੋਪਰ ਢੰਗ ਨਾਲ?
ਨਹੀਂ, ਮੇਰੇ ਖਿਆਲ ਇਦਾਂ ਦੀ ਗੱਲ ਹੈ ਨਹੀਂ, ਜੇ ਕੋਈ ਹੈਗੀ ਤਾਂ ਆਪਾਂ ਜ਼ਰੂਰ ਨਕੇਲ ਪਾਈ ਜਾਊਗੀ।
ਜੀ ਜੀ ਦੋਸਤੋ, ਫਿਰ ਤੋਂ ਤੁਸੀਂ ਦੇਖਿਆ ਕਿ ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ, Aaj Tak Aamne Saamne ਖਾਸ ਮੁਲਾਕਾਤ ਹੋਰ ਵੀ ਅਸੀਂ ਲੈ ਕੇ ਹਾਜ਼ਰ ਰਵਾਂਗੇ। ਤਦ ਤੱਕ ਲਈ ਤੁਸੀਂ ਦੇਖ ਰਹੇ ਸੀ Aaj Tak Aamne Saamne ਐਸ ਕੇ ਸਕਸੈਨਾ ਦੇ ਨਾਲ।
Preview. Preview.